ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਪਿੰਡ ਵਾਲੀ ਮੋਟਰ ਤੇ ਆਏ ਹੋਏ ਆ, ਮਾਰਦੇ ਆ ਜੀਰੀ ਕੰਨੀ ਗੇੜਾ। ਤੇ ਜੀਰੀ ਆਪਣੀ ਸਾਰੀ ਉਹ ਨੱਸਰ ਹੈ ਜੀ। ਤੇ ਇੱਧਰਲਾ ਖੇਤ ਆਪਣਾ ਪਹਿਲਾਂ ਨੱਸਰ ਹੈ ਦੀ ਚਾਰ ਪੰਜ ਦਿਨ। ਇਹ ਤਾਂ ਤਕਰੀਬਨ ਚਾਰ ਚਾਰ ਪੰਜ ਪੰਜ ਦਾਣੇ ਪੱਕ ਪੱਕ ਵੀ ਗਏ, ਕਹਿਣ ਦਾ ਮਤਲਬ ਪੀਲੇ ਹੋਣ ਲੱਗ ਗਏ। ਅੱਜ ਤੋਂ ਇਹਨੇ ਵੀਹ ਬਾਈ ਦਿਨ ਤੱਕ ਮੰਨ ਕੇ ਚੱਲੋ ਵੱਢੀ ਜਾਣਾ। ਦੇਖੋ, ਵਿੱਚ ਵਿੱਚੇ ਨੇ, ਵਿੱਚ ਛਿੱਟੇ ਹਲੇ ਹਰੇ ਵੀ ਨੇ। ਬਾਕੀ ਜੀਰੀ ਖੜੀ ਆ ਪੂਰੀ ਵਧੀਆ ਟੌਪ ਦੀ। ਆਹ ਖੇਤ ਥੋੜਾ ਜਿਹਾ ਲੇਟ ਨਸਰਿਆ ਦੀ ਤਿੰਨ ਚਾਰ ਦਿਨ, ਇਹ ਵੀ ਛਿੱਟੇ ਹੇਠਾਂ ਨੂੰ ਮੁੜਨ ਲੱਗ ਗਏ ਇਹਦੇ ਵੀ। ਤੇ ਮੋਟਰ ਚਲਾਈ ਤੀ ਆਪਾਂ ਜੀਰੀ ਨੂੰ ਚੌਥੇ, ਉਦੋਂ ਬਾਅਦ ਮੀਂਹ ਪੈ ਮੀਂਹ ਪੈਣ ਲੱਗ ਗਿਆ ਤੇ ਫਿਰ ਕਰਤੀ ਤੀ ਆਪਾਂ ਬੰਦ। ਤਿੰਨ ਦਿਨ ਹੋ ਗਏ ਰੋਜ਼ ਮੀਂਹ ਪੈਂਦਾ ਏ, ਵਧੀਆ ਪੈ ਜਾਂਦਾ ਏ। ਤੇ ਇਸ ਟਾਈਮ ਹਲੇ ਮੋਟਰ ਕਰੀ ਹੋਈ ਆ ਆਪਣੀ ਬੰਦੇ। ਇੱਕ ਸਪਰੇਅ ਆਪਾਂ ਇਹਨੂੰ ਕਿਰਾਏ ਦਿੱਤੀ ਤੀ ਜੀਰੀ ਨੂੰ, ਜੇ ਲੋੜ ਪਈ ਹੋਰ ਕਰਾ ਦਾਂਗੇ ਜਿਵੇਂ ਵੀ ਲੱਗਿਆ। ਤਕਰੀਬਨ ਹਲੇ ਬਿਮਾਰੀ ਤਾਂ ਕੋਈ ਨਹੀਂ ਹੈਗੀ, ਕੋਈ ਸ਼ਿਕਾਇਤ ਨਹੀਂ ਹੈਗੀ ਬਿਮਾਰੀ ਦੀ। ਬਾਕੀ ਮਾਜਰੀ ਕਰਾਉਣੀ ਪਊਗੀ ਇੱਕ ਹੋਰ, ਉੱਥੇ ਆਈ ਆ ਥੋੜ੍ਹੀ ਜਿਹੀ ਸ਼ਿਕਾਇਤ ਸੁੰਡੀ ਦੀ, ਗੋਬਦੀ ਦੀ, ਵਿੱਚ ਵਿੱਚ ਛਿੱਟੇ ਥੋੜ੍ਹੇ ਜਿਹੇ ਖਾਲੀ ਤੀ, ਤੇ ਫਿਰ ਵੀ ਇੱਕ ਵਾਰ ਫਿਰ ਕਰਾ ਦਾਂਗੇ। ਬਾਕੀ ਜੀਰੀ ਦੇ ਵਿੱਚ ਪਾਣੀ ਖੜਾ ਹੈ ਹਲੇ ਥੋੜਾ ਥੋੜਾ। ਤਕਰੀਬਨ ਦਸ ਪੰਦਰਾਂ ਵੀਹ ਦਿਨ ਤੱਕ ਆਲੂਆਂ ਦਾ ਕੰਮ ਚੱਲ ਪੈਣਾ ਬਿਜਾਈ ਦਾ, ਤੇ ਤਕਰੀਬਨ ਜੀਰੀਆਂ ਦੀ ਵਢਾਈ ਵੀ ਸ਼ੁਰੂ ਹੋ ਜਾਣੀ ਆ ਟਾਵੇਂ ਟੱਲੀ। ਜਿਹੜੀਆਂ ਅਗੇਤੀਆਂ ਜੀਰੀਆਂ ਨੇ ਉਹ ਉਹਨਾਂ ਨੇ ਆਏ ਜਾਣਾ ਹੈ, ਤੇ ਉਹਨਾਂ ਦੀ ਵਢਾਈ ਹੋ ਕੇ ਫਿਰ ਆਲੂ ਦੀ ਬਿਜਾਈ ਚੱਲ ਪੈਣੀ ਆ।
ਬਾਕੀ ਵੀਡੀਓ ਪੂਰੀ ਦੇਖਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਜੇ ਕਿਸੇ ਵੀਰ ਨੇ ਨਹੀਂ ਕਰਿਆ। ਤੇ ਭਾਦਲੇ ਕਢਾਉਣੇ ਨੇ ਆਪਾਂ ਕੱਖ ਜੀਰੀ ਚੋਂ, ਉੱਥੇ ਕੱਖ ਕਢਾ ਕੇ ਉਹ ਜੀਰੀ ਹੋ ਚੱਲੀ ਚਾਲੀ ਕੁ ਦਿਨ ਦੀ ਹੋ ਗਈ, ਤੇ ਉਹ 'ਚ ਅੱਧਾ ਅੱਧਾ ਥੈਲਾ ਯੂਰੀਆ ਦਾ ਪਵਾ ਦਾਂਗੇ ਤੇ ਨਾਲ ਪਦਾਨ ਪਵਾ ਦਾਂਗੇ। ਤੇ ਸਪਰੇਅ ਤਾਂ ਆਪਾਂ ਮੰਨ ਲਓ ਕਰਨੀ ਓ ਕਰਨੀ ਆ, ਜੇ ਲੋੜ ਪਈ ਤਾਂ, ਨਹੀਂ ਕੋਈ ਲੋੜ ਨਹੀਂ। ਬਾਕੀ ਇੱਧਰ ਆਪਣੇ ਸਾਰੀਆਂ ਮੋਟਰਾਂ ਤੇ ਸਪਰੇਅ ਹੋ ਗਈ ਤਕਰੀਬਨ ਜੀਰੀ ਨੂੰ ਸਾਰੀ ਉਹ ਇੱਕ ਇੱਕ ਵਾਰ, ਸੁੰਡੀ ਯਾਰ ਤੇਲਾ ਤੇ ਬਲੈਟ ਤੋਂ, ਤੇ ਵਿੱਚ ਤਾਕਤ ਦੀ ਪਾਤੀ ਦੀ ਲਿਕੁਇਡ ਪਟਾਸ ਆਉਂਦੀ ਆ ਉਹ, ਤਕਰੀਬਨ ਸਾਰੀ ਜੀਰੀ ਦੀ ਹੋ ਗਈ, ਭਾਦਲੀ ਰਹਿੰਦੀ ਆ ਹੁਣ ਬਸ। ਤੇ ਉੱਥੇ ਭੇਜਦੇ ਆ ਬੰਦੇ ਕੱਲ੍ਹ ਨੂੰ ਦੋ, ਨਾਲੇ ਤਾਂ ਕੱਖ ਕੁੱਖ ਪੱਟੇ ਜਾਣਗੇ ਤਿੰਨ ਚਾਰ ਦਿਨ ਤੱਕ, ਤੇ ਉਦੋਂ ਬਾਅਦ ਫਿਰ ਪਵਾ ਦਾਂਗੇ ਪਦਾਨ ਔਰ ਯੂਰੀਆ। ਤੇ ਇਹ 'ਚ ਵੀ ਕਿਤੇ ਕਿਤੇ ਕੱਖ ਖੜਾ ਜਿਹੜਾ ਆਪਣਾ ਪਨੀਰੀ ਵਾਲੀ ਜਗ੍ਹਾ 'ਚ ਲੱਗੀ ਹੈ ਜੀਰੀ, ਟਾਵੇਂ ਟੱਲੇ ਜਿਹੇ ਬੂਝੇ ਨੇ, ਇਹ ਵੀ ਕਰਾਉਂਦੇ ਆ ਸਾਫ਼, ਇਹ ਵੀ ਗਬੋਲੇ ਆ ਚੱਲੀ। ਬਾਕੀ ਜੇ ਕਿਸੇ ਵੀਰ ਕੋਲ ਐਲ ਆਰ ਦਾ ਸੀਡ ਪਿਆ ਏ, ਕਿਸੇ ਨੇ ਵੇਚਣਾ ਹੋਵੇ, ਵਧੀਆ ਸੀਡ ਹੋਵੇ, ਕਮੈਂਟ ਕਰਕੇ ਦੱਸਿਓ, ਆਪਾਂ ਨੂੰ ਚਾਹੀਦਾ ਸੀਡ। ਤੇ ਨੰਬਰ ਆਪਾਂ ਵੀਡੀਓ 'ਚ ਬੋਲ ਦਿੰਦੇ ਹਾਂ, ਅਠਾਨਵੇਂ ਸੱਤ ਚੁਹੱਤਰ ਜ਼ੀਰੋ ਸਤਾਨਵੇਂ ਨੜਿਨਵੇਂ। ਕਿਸੇ ਵੀ ਵੀਰ ਕੋਲ ਪਿਆ ਹੋਇਆ ਜ਼ਰੂਰ ਫੋਨ ਕਰਿਓ, ਵਧੀਆ ਬੀਜ ਹੋਵੇ ਤੇ ਆਪਾਂ ਨੂੰ ਬੀਜ ਦੀ ਲੋੜ ਆ, ਤੇ ਬੀਜ ਜ਼ਰੂਰ ਦਵਾਇਓ ਜੇ ਮਿਲਦਾ ਹੋਇਆ। ਜੇ ਕਿਸੇ ਕੋਲ ਪਿਆ ਵੀ ਹੋਇਆ ਤਾਂ ਵੀ ਫੋਨ ਕਰਿਓ। ਆਏ ਤੀ ਮਾਜਰੇ ਵਾਲੀ ਮੋਟਰ ਤੇ ਜੀਰੀ ਵੱਲ ਗੇੜਾ ਮਾਰਨ, ਤੇ ਜੀਰੀ ਆਪਣੀ ਨਿਸਰਈ ਸਾਰੀ ਉਹ, ਤੇ ਇੱਧਰਲਾ ਖੇਤ ਹਲੇ ਤਕਰੀਬਨ ਅੱਸੀ ਪਰਸੈਂਟ ਨਿਸਰਿਆ ਆ, ਤੇ ਚੰਗੀ ਤਰ੍ਹਾਂ ਹਲੇ ਨਿਸਰਿਆ ਨਹੀਂ ਪੂਰਾ, ਹਲੇ ਵਿੱਚ ਛਿੱਟੇ ਗੋਬ 'ਚ ਵੀ ਹੈਗੇ ਨੇ, ਦੇਖੋ ਕਿਸੇ ਕਿਸੇ ਬੂਝੇ 'ਚ।
ਬਾਕੀ ਚਲਾਉਂਦੇ ਆ ਮੋਟਰ, ਲਾਈਟ ਚੱਲਦੀ ਆ ਮੋਟਰਾਂ ਵਾਲੀ। ਤੇ ਮੌਸਮ ਹੋਇਆ ਬੱਦਲਵਾਈ ਵਾਲਾ, ਤਿੰਨ ਕੁ ਦਿਨ ਲਗਾਤਾਰ ਮੀਂਹ ਪੈਂਦਾ ਰਿਹਾ, ਥੋੜ੍ਹਾ ਥੋੜ੍ਹਾ ਪਿਆ ਏ, ਤੇ ਉਹਦੇ ਕਰਕੇ ਪਹਿਲਾਂ ਮੋਟਰ ਕਰਤੀ ਤੀ ਬੰਦ ਆਪਾਂ, ਤੇ ਹੁਣ ਦੁਬਾਰਾ ਚਲਾਉਂਦੇ ਆ। ਤੇ ਪਾਣੀ ਦੀ ਲੋੜ ਆ ਜੀਰੀ ਨੂੰ। ਤੇ ਕਿਤੇ ਕਿਤੇ ਆਪਣੇ ਉਰੇ ਖੇਤ 'ਚ ਹੈਗੀ ਆ ਸ਼ਿਕਾਇਤ ਸੁੰਡੀ ਦੀ। ਉਹ ਦੇਖੋ ਸਾਹਮਣੇ ਛਿੱਟਾ ਸੁੱਕਿਆ ਹੋਇਆ ਨਿਕਲਿਆ ਗੋਭ 'ਚੋਂ, ਤੇ ਸਪਰੇਅ ਕਰਾਈ ਤੀ ਆਪਾਂ, ਤੇ ਉਸ ਤੋਂ ਬਾਅਦ ਪੈ ਗਿਆ ਤੀ ਮੀਂਹ। ਤੇ ਤਕਰੀਬਨ ਇਹ ਤਾਂ ਸਾਰੇ ਖੇਤਾਂ 'ਚ ਹੁੰਦਾ, ਕਿਤੇ ਕਿਤੇ ਵੀ ਛਿੱਟਾ ਖਾਲੀ ਨਿਕਲਣਾ, ਸੁੱਕਿਆ ਹੋਇਆ ਛਿੱਟਾ ਨਿਕਲਣਾ। ਬਾਕੀ ਘੁੰਮ ਕੇ ਦੇਖਦੇ ਆਂ, ਲੋੜ ਪਈ ਇੱਕ ਸਪਰੇਅ ਹੋਰ ਕਰਾ ਦਾਂਗੇ। ਇੱਧਰਲੇ ਖੇਤ ਦਾ ਤਾਂ ਸਾਰਾ ਹੀ ਬੂਰ ਝੜ ਗਿਆ, ਤੇ ਹੁਣ ਛਿੱਟਾ ਹੇਠਾਂ ਨੂੰ ਝੁਕਣ ਲੱਗ ਗਿਆ, ਤੇ ਇੱਕ ਦੋ ਦਿਨ ਤੱਕ ਫਿਰ ਉਹ ਹਿਸਾਬ ਨਾਲ ਦੇਖ ਕੇ ਕਰਾ ਦਾਂਗੇ ਸਪਰੇਅ। ਸੁੰਡੀ ਦੀ ਪਾ ਦਾਂਗੇ ਵਿੱਚ, ਬਲੈਟ ਤੋਂ ਤੇਲੇ ਤੋਂ ਪਾ ਦਾਂਗੇ, ਜਿੱਦਾਂ ਦੀ ਵੀ ਕੋਈ ਪ੍ਰੋਬਲਮ ਲੱਗੀ ਉਹ ਹਿਸਾਬ ਨਾਲ ਪਾ ਦਾਂਗੇ। ਤੇ ਆਹੀ ਖੇਤ 'ਚ ਜ਼ਿਆਦਾ ਅਟੈਕ ਆ ਸੁੰਡੀ ਦਾ, ਪੱਤਾ ਲਪੇਟ ਦੀ ਕੋਈ ਸ਼ਿਕਾਇਤ ਨਹੀਂ। ਇੱਧਰਲਾ ਖੇਤ ਤਕਰੀਬਨ ਸਾਫ਼ ਪਿਆ, ਇਹ 'ਚ ਨਹੀਂ ਹੈਗੀ ਪ੍ਰੋਬਲਮ ਕੋਈ ਵੀ ਸੁੰਡੀ ਸਾਂਡੀ ਦੀ। ਤੇ ਪਿੰਡ ਆਪਣੀ ਜੀਰੀ ਲੱਗ ਗਈ ਪੱਕਣ ਉਹ ਵੀ, ਤੇ ਉਹ ਜੀਰੀ ਵਧੀਆ ਖੜੀ ਆ ਪੂਰੀ। ਤੇ ਭਾਦਲੇ ਲਾਏ ਹੋਏ ਨੇ ਆਪਣੇ ਬੰਦੇ ਕੱਖ ਕੱਢਣ, ਸਾਰਿਆਂ ਤੋਂ ਲੇਟ ਜੀਰੀ ਆਪਾਂ ਉੱਥੇ ਹੀ ਲਾਈ ਸੀ, ਤੇ ਉਹਦੇ ਕਰਕੇ ਕੱਖ ਕੱਢ ਕੇ ਪਦਾਨ ਪਵਾ ਦਾਂਗੇ ਉੱਥੇ। ਤੇ ਉਹ ਵੀ ਗੋਭ 'ਚ ਆਉਣ ਨੂੰ ਤਿਆਰ ਆ ਜੀਰੀ ਭਾਦਲੇ ਵਾਲੀ। ਤੇ ਮੋਟਰ ਚਲਾ ਦਈਏ ਹੁਣ, ਤੇ ਨਾਲੇ ਜਾਂਦੇ ਹੋਏ ਫਿਰ ਉੱਧਰਲੀ ਮੋਟਰ ਤੇ ਹੀ ਮਾਰਦੇ ਆ ਗੇੜਾ ਦੂਈ ਤੇ, ਉੱਥੇ ਵੀ ਸਪਰੇਅ ਕਰਾਤੀ ਤੀ ਆਪਾਂ, ਉੱਥੇ ਵੀ ਜੀਰੀ ਨਿੱਸਰ ਰਹੀ ਆ।